ਅੱਜ ਜੁਲੰਦਰ ਦੇ ਪ੍ਰੈਸ ਕਲੱਬ 'ਤੇ ਕਿਸਾਨ ਮਜ਼ਦੂਰ ਮੋਰਚਾ ਦੇ ਕੋਆਰਡੀਨੇਟਰ ਸਰਵਜ ਸਿੰਘ ਪੰਦੇੜ ਦੀ ਅਗਵਾਈ ਹੇਠ ਪ੍ਰੈਸ ਵਾਰਤਾਕੀ ਕੀਤੀ ਗਈ। ਇਸ ਮੌਕੇ ਉਹਨਾਂ ਸਰਕਾਰ ਨੂੰ ਸਪਸ਼ਟ ਰੂਪ ਵਿੱਚ ਕਿਹਾ ਕਿ 2021 ਤੋਂ 2022 ਦਾ ਫਗਵਾੜਾ ਮਿਲਣ ਵਾਲੋਂ ਕਿਸਾਨਾਂ ਦੀ ਬਕਾਇਆ ਰਕਮ 28 ਕਰੋੜ 14 ਦਿਨਾਂ ਵਿੱਚ ਦੇਣੀ ਸੀ ਜੋ ਹਜੇ ਤੱਕ ਨਹੀਂ ਦਿੱਤੀ। ਪਰ ਹੁਣ ਸਿੱਧੇ ਤੌਰ 'ਤੇ ਕਿਸਾਨ ਨੇ ਸਰਕਾਰ ਨੂੰ ਕਹਿ ਦਿੱਤਾ ਕਿ ਹੁਣ ਉਹ 28 ਕਰੋੜ ਬ्याज ਸਮੇਤ ਕਿਸਾਨਾਂ ਨੂੰ ਦਿੱਤੀ ਜਾਵੇ। ਇਸ ਮੌਕੇ ਕਿਸਾਨ ਭਾਈਚਾਰੇ ਨੇ ਕਿਹਾ ਕਿ ਗੰਨੇ ਦੇ ਉਤਪਾਦਨ ਲਾਗਤ ਮੂਲ ਨੂੰ ਦੇਖਦੇ ਹੋਏ ਗੰਨੇ ਦੇ ਮੂਲ ਦੇ ਵਿੱਚ ਵਾਧਾ ਪਾਇਆ ਜਾਵੇ ਇਸ ਮੌਕੇ ਉਹਨਾਂ ਕਿਹਾ ਕਿ ਮਿਤੀ 3 2024 ਨੂੰ ਪੂਰੇ ਪੰਜਾਬ ਵਿੱਚ ਕਿਸਾਨ ਮਜ਼ਦੂਰ ਮੋਰਚਾ ਤੇ ਸੰਜੁਕਤ ਕਿਸਾਨ ਮੋਰਚਾ ਵੱਲੋਂ 2 ਘੰਟੇ ਦਾ ਰੇਲ ਰੋਕੋ ਅੰਦੋਲਨ ਲਗਭਗ 35 ਜਗ੍ਹਾ ਤੇ ਰੇਲ ਦਾ ਚੱਕਾ ਝਾਮ ਕੀਤਾ ਜਾਵੇਗਾ ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਲਖੀਮਪੁਰੇ ਵਿੱਚ ਹੋਏ ਹਾਦਸੇ ਦਾ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੀ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿਉਂਕਿ ਜਿਹਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਹੁਣ ਤੱਕ ਜਿਵੇਂ ਕਿ ਫਗਵਾੜਾ ਮਿਲਦਾ ਹੋਰ ਜਿੰਨੀਆਂ ਵੀ ਮੁਸ਼ਕਲਾਂ ਸਾਰੀਆਂ ਉਹਦੇ ਸਬੰਧ ਵਿੱਚ ਇਹ ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਤੌਰ ਤੇ ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਮੁੱਚੀ ਲੀਡਰਸ਼ਿਪ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਰਦਾਰ ਸਬਨ ਸਿੰਘ ਦੀ ਪੰਦੇਹ ਤੇ ਉਹਨਾਂ ਦੀ ਟੀਮ ਸਾਂਝ ਤੌਰ ਤੇ ਬੈਠੇ ਐ ਜੋ ਇਹ ਅੱਜ ਦੀ ਪ੍ਰੈਸ ਕਲੱਬ ਨੂੰ ਸੰਬੋਧਨ ਕਰਨਗੇ ਬੇ ਨਾਲ ਜਿਹੜੀ ਜੁੜੀ ਹੋਈਗੀ ਸਾਡਾ ਮਸਲਾ ਵਾ ਗੰਨੇ ਵਾਲਾ ਵੀ ਜਿਹੜੀ ਫਗਵਾੜਾ ਮਿਲਿਆ ਉਹਦੋਂ ਪਿਛਲੇ ਲੰਬੇ ਸਮੇਂ ਤੋਂ 28 ਕਰੋੜ ਰੁਪਈਆ ਬਚਿਆ ਹੋਇਆ ਵਾ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਅਸੀਂ ਦਾਵਾ ਸੀਗਾ ਕਿ ਅਸੀਂ ਜਿਹੜੀਆਂ ਪੁਰਾਣੀਆਂ ਬੰਦ ਪਈਆਂ ਮਿਲਾਂ ਉਹ ਵੀ ਚਲਾਵਾਂਗੇ ਬਕਾਇਆ ਨਹੀਂ ਰਹਿਣ ਦੇਵਾਂਗੇ ਤੇ ਬਕਾਇਦਾ ਜਿਹੜੀ ਗੰਨਾ ਦੀ ਫਸਲ ਆ ਤੇ ਗਾਂ ਗੰਨੇ ਦੀ ਫਸਲ ਤੋਂ ਬੜੀ ਹੋਈ ਇੰਡਸਟਰੀ ਉਹਦਾ ਰਿਵਾਈਵਲ ਕਰਾਂਗੇ ਉੱਚਾ ਸਫਲ ਰਹੇ ਆ ਜੋ ਕੁਝ ਮੇਰੇ ਕੋਲ ਜਾਣਕਾਰੀ ਆ ਵੀ ਜਿਹੜੀ ਫਗਵਾੜਾ ਮੇਲਿਆ ਇਹਨਾਂ ਦੀ ਪ੍ਰਾਪਰਟੀ ਅਟੈਚਮੈਂਟ 2020 ਦੇ ਵਿੱਚ ਕੰਟੈਕਟ ਹੋਇਆ ਹੋਇਆ ਵਾ ਫਿਰ ਜਦੋਂ ਇਹ ਪੱਕਾ ਹੋ ਗਿਆ ਔਰ ਮੌਜੂਦਾ ਸਰਕਾਰ ਦੇ ਖੇਤੀਬਾੜੀ ਮੰਤਰੀ ਨਾਲ 2 ਨਵੰਬਰ ਆ ਪਿਛਲੇ ਸਾਲ ਸਮਝੌਤਾ ਹੋ ਗਿਆ ਸੀਗਾ ਕਿ 4 April 2024 ਤੱਕ ਇਹ ਜਿਹੜਾ ਵਾ ਮਸਲੇ ਦਾ ਹੱਲ ਕਰ ਦਿੱਤਾ ਜਾਊਗਾ ਤਾਂ ਫਿਰ ਸਮਝ ਨਹੀਂ ਆਉਂਦੀ ਕਿ ਗੁਰਜੀਤ ਰਾਣਾ ਜੀ ਜਿਹੜੇ ਇਸ ਵੇਲੇ ਇਸ ਵੇਲੇ ਫਗਵਾੜਾ ਮਿਲ ਨੂੰ ਚਲਾ ਰਹੇ ਨੇ ਕਿ ਉਹ ਸਰਕਾਰ ਉਹਨਾਂ ਦੀ ਆ ਜਾਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਵੀ ਸਰਕਾਰਾਂ ਸਰਮਾਇਦਾਰਾਂ ਦੀਆਂ ਹੁੰਦੀਆਂ ਸਰਕਾਰਾਂ ਦਾ ਚਲੁੰਦੇ ਆ ਹੁਣ ਪੱਕਾ ਲੱਗ ਗਿਆ ਵੀ ਸਰਮਾਇਦਾਰ ਇਕੱਲੇ ਕਾਮਰਸ ਪਾਰਟੀ ਨਾਲ ਨਹੀਂ ਹੈਗੇ ਸਾਰੀਆਂ ਪਾਰਟੀਆਂ ਨੂੰ ਪਿਆਰੇ ਹੈਗੇ ਆ ਔਰ ਸਾਰੀਆਂ ਪਾਰਟੀਆਂ ਨੂੰ ਡੋਮਿਨੇਟ ਕਰਦੇ ਆ ਤੇ ਕੀ ਦੇਸ਼ ਦਾ ਸੰਵਿਧਾਨ ਕਾਨੂੰਨ ਲਾਅਨ ਆਰਡਰ ਕੀ ਗੁਰਜੀਤ ਰਾਣਾ ਜੀ ਦੀ ਮਿਲਤੇ ਲਾਗੂ ਨਹੀਂ ਹੁੰਦਾਗਾ ਜੇ ਵਾਕਿਆ ਹੀ ਕਾਨੂੰਨ ਅਨੁਸਾਰ ਸਮਝੌਤੇ ਹੋਏ ਹੋਏਗੇ ਆ ਲੀਗਲੀ ਤੌਰ ਤੇ ਕਿਸਾਨ ਸੱਚੇ ਆ ਤੁਸੀਂ ਦੇਖੋ ਕਿਸਾਨਾਂ ਦੀਆਂ ਕੁਰਕੀਆਂ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ ਬੈਂਕਾਂ ਲਈ ਕਿਵੇਂ ਚੜ ਕੇ ਆਉਂਦੇ ਆ ਕਿਵੇਂ ਜਬਰੀ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਜਿੱਥੇ ਸਾਡਾ ਹੱਕ ਮਰਦਾ ਵਾ ਜਿੱਥੇ ਸਾਡਾ ਅ ਇੰਨੇ ਪੈਸੇ 2.5 ਕਰੋੜ ਰੁਪਇਆ ਬਕਾਇਆ ਖੜਾ ਕਿਸੇ ਹਾਲ ਤਾਂ ਉਹਦੇ 'ਚ ਸਮਾਂ ਦੇ ਕੇ ਸਮਝੌਤਾ ਕਰਕੇ ਸਕੋ ਪੰਜਾਬ ਸਰਕਾਰ ਸਮਝੌਤਾ ਕਰਕੇ ਬਾਰ-ਬਾਰ ਐਗਰੀਮੈਂਟ ਕਰਕੇ ਮੁੱਕਰਦੀ ਆ ਤਾਂ ਇਹ ਮੈਨੂੰ ਲੱਗਦਾ ਬਹੁਤ ਮਾੜੀ ਗੱਲ ਹੈਗੀ ਆ ਔਰ ਤੁਸੀਂ ਇਕੱਲਾ ਇਹ ਨਹੀਂ ਕਰ ਰਹੇ ਤੁਸੀਂ ਜਿਹੜੀ ਜਿਹੜੀ ਤੁਸੀਂ ਨਵੀਂ ਖੇਤੀ ਪਾਲਿਸੀ ਲੈ ਕੇ ਆ ਰਹੇ ਜੀ ਉਹ ਚ ਕਹਿੰਦੇ ਹੋ ਵੀ ਖੇਤੀ ਵਿਵਹਨਤਾ ਲੈ ਕੇ ਆਉਣੀ ਆ ਗੰਨੇ ਦਾ ਬਹੁਤ ਵੱਡਾ ਯੋਗਦਾਨ ਆ ਤੇ ਜੇ ਤੁਸੀਂ ਗੰਨੇ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਉਹਦਾ ਬਕਾਇਆ ਨਹੀਂ ਦੋਗੇ ਉਹਨਾਂ ਨੂੰ ਇੰਨੀਆਂ ਜਿਆਦਾੀਆਂ ਮੁਸ਼ਕਲਾਂ ਹੋਣਗੀਆਂ ਮੈਨੂੰ ਨਹੀਂ ਲੱਗਦਾ ਕੋਈ ਗੰਨਾ ਫਿਰ ਪੈਦਾ ਕਰੂਗਾ ਜਾਂ ਗੰਨੇ ਵਾਲੇ ਪਾਸੇ ਵਧੂਗਾ ਜੇ ਗੰਨੇ ਨਾਲ ਜੁੜੀਆਂ ਸਮੱਸਿਆਵਾਂ ਦਾ ਆਪਾਂ ਹੱਲ ਕਰ ਦਿੰਦੇ ਆ ਤਾਂ ਹੀ ਗੰਨੇ ਵਾਲੇ ਪਾਸੇ ਲੋਕ ਜਾਣਗੇ ਤੇ ਅਸੀਂ ਕਣਕ ਝੋਨੇ ਵਾਲੇ ਚੱਕਰ ਦੇ ਵਿੱਚੋਂ ਬਾਹਰ ਆਵਾਂਗੇ ਅਸੀਂ ਸਰਕਾਰ ਨੂੰ ਬਹੁਤ ਵਾਰੀ ਕਿਹਾ ਹੈ ਬੰਬੇ ਜਾਂਦੇ ਨੇ ਜੀ ਹੋਰ ਨਾ ਕੰਟਰੀਆਂ ਵਿੱਚ ਜਾਂਦੇ ਨੇ ਵੀ ਅਸੀਂ ਬਾਹਰੋਂ ਇਨਵੈਸਟਮੈਂਟ ਕਰਨੀ ਹੈ ਜੀ ਸਾਡੇ ਰਜਗਾਰ ਆਵੇ ਅਸੀਂ ਬਕਾਇਦਾ ਕਿਹਾ ਤੋਂਡੇ ਤਰ ਰਜਗਾਰ ਖੜਾ ਵਾ ਗੰਨਾ ਫਸਲ ਕੱਲਾ ਫਸਲ ਨੀ ਰਜਗਾਰ ਵੀ ਹੈ ਇੰਡਸਟਰੀ ਵੀ ਆ ਤੁਸੀਂ ਆਪ ਦੇ ਜਿਹੜੀਆਂ ਇੱਥੇ ਮਿਲਣਾ ਉਹ ਤਾਂ ਬੰਦ ਕਰਾਉਣ ਨੂੰ ਕਰਦੇ ਜੀ ਵੀ ਜਿਹੜਾ ਰਜਗਾਰ ਇੱਥੇ ਮਿਲ ਰਿਹਾ ਔਰ ਬਾਹਰੋਂ ਕਿਹੜੇ ਸਾਬ ਨਾ ਪ੍ਰਾਈਵੇਟ ਕਾਰਪੋਰੇਟ ਨੂੰ ਬਾਜਾ ਮਾਰਦੇ ਜੀ ਤੋ ਇਸ ਕਰਕੇ ਅੱਜ ਦੀ ਪੀਸੀਸੀ ਵੀ ਸਰਕਾਰ ਨੂੰ ਵਾਰਨਿਕ ਦੇਣਾ ਹੈ ਹਰ ਤੁਹਾਡੇ ਮਾਦਮਨਾ ਤੁਹਾਡੇ ਚੈਨਲਾਂ ਤੇ ਸਾਡੀ ਅਲੋਚਨਾ ਬਹੁਤ ਹੁੰਦੀ ਆ ਵੀ ਇਹ ਸੜਕਾਂ ਜਾਮ ਕਰ ਦਿੰਦੇ ਰੇਲਾਂ ਜਾਮ ਕਰ ਦਿੰਦੇ ਆ ਜੀ ਆਮ ਜਨਤਾ ਨੂੰ ਮੁਸ਼ਕਲ ਹੁੰਦੀ ਆ ਸੱਚੀਓ ਅਸੀਂ ਅੱਜ ਕਹਿਣ ਆਏ ਆ ਵੀ ਭਾਈ ਨਿਬੜ ਜਾਓ ਬਹਿ ਕੇ ਸਾਡੇ ਨਾਲ ਤੇ ਇਹ 28 ਕਰੋੜ ਰੁਪਇਆ ਸਾਨੂੰ ਦੇ ਦਿਓ ਨਹੀਂ ਤਾਂ ਫਿਰ ਭਾਈ ਕੁਛ ਨਾ ਕੁਛ ਇਹ ਮਰਦਾ ਕੀ ਨਹੀਂ ਕਰਦਾ ਫਿਰ ਉਹਨੇ ਕਿੰਨਾ ਤੱਕ ਸਹੀ ਜਾਊਗਾ ਕਿਤੇ ਨਾ ਕਿਤੇ ਜਾ ਕੇ ਤਾਂ ਵੀ ਉਹਨੂੰ ਵੀ ਗੁੱਸਾ ਆਊਗਾ ਵੀ ਸਾਡੇ ਵੀ ਕਿਸਾਨ ਤਾਂ ਜਵਾਬਦੇਹੀ ਮੰਗਦੇ ਨੇ ਵੀ ਇਹ ਕਿੰਨੀ ਕੁ ਵਾਰ ਤੁਸੀਂ ਝੂਠਾ ਮੂਠਾ ਸਾਡੇ ਨਾਲ ਐਗਰੀਮੈਂਟ ਕਰਾਓਗੇ ਜਾਂ ਕਦੋਂ ਸਾਨੂੰ ਪੈਸੇ ਮਿਲਣਗੇ ਤਾਂ ਇਹ ਵਾਰਨਿੰਗ ਆ ਪੰਜਾਬ ਸਰਕਾਰ ਨੂੰ ਕਿ ਉਹ ਤੁਰੰਤ ਕਾਰਵਾਈ ਕਰਕੇ ਇਹ ਤਾਂ ਇੱਕ ਡੀਸੀ ਨੂੰ ਜਿਹੜਾ ਕੈਨਕਟ ਆ ਉਹਦੇ ਡੀਸੀ ਨੂੰ ਆਰਡਰ ਨੇ ਵੀ ਡੀਸੀ ਮੇਲ ਮਿਲ ਬੰਦ ਕਰਾ ਸਕਦਾ ਜੇ ਬਕਾਇਆ ਨਾ ਦਿੱਤਾ ਜਾਵੇ ਤਾਂ ਡੀਸੀ ਕਾਰਵ ਕਰ ਸਕਦੇ ਨੇ ਤੋਂ ਇਸ ਕਰਕੇ ਕਾਰਵਾਈ ਕਰਕੇ ਤੁਰੰਤ ਕਿਸਾਨਾਂ ਦਾ ਜਿਹੜਾ ਬਕਾਇਆ ਉਹਨਾਂ ਦੇ ਖਾਤਿਆਂ 'ਚ ਪਾਉਣਾ ਚਾਹੀਦਾ ਪਹਿਲੀ ਤਾਂ ਸਾਡੀ ਇਹ ਗੱਲ ਹੈਗੀ ਦੂਸਰਾ ਤੁਸੀਂ ਜਿਵੇਂ ਜਾਣਦੇ ਹੋ 3 ਅਕਤੂਬਰ ਨੂੰ ਪੂਰੇ ਦੇਸ਼ ਵਿਆਪੀ ਰੇਲ ਰੋਕੂ ਅੰਦੋਲਣਿਆ ਸਾਡਾ ਕਿਉਂ ਆ ਇੱਕ ਤਾਂ ਲਖੀਮਪੁਰ ਖੀਰੀ ਵਾਲਾ ਜਿਹੜਾ ਮਸਲਾ ਵਾ ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ ਆ ਭਾਜਪਾ ਦੇ ਸਾਬਕਾ ਮੰਤਰੀ ਉਹਦੇ ਹੋਣਹਾਰ ਸੁਪੁੱਤਰ ਨੇ ਜਿਵੇਂ ਖਾਰ ਗੱਡੀ ਚਾੜ ਕੇ ਸਾਡੇ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਮਿਲਿਆ ਹੈਗਾ ਸਾਨੂੰ ਤਾਂ ਇਹ ਨਹੀਂ ਲੱਗਦਾ ਵੀ ਕੋਰਟ ਕਿਹੜੇ ਢੰਗ ਨਾਲ ਇਹ ਚੀਜ਼ ਨੂੰ ਦੇਖਦਾ ਹੈਗਾ ਇੱਕ ਤਾਂ ਹੁੰਦਾ ਵੀ ਕੋਰਟ ਕੋਲੇ ਕੋਈ ਸਬੂਤ ਨਹੀਂ ਹੈਗੇ ਪ੍ਰੂਫ ਨਹੀਂ ਹੈਗੇ ਦੁਨੀਆ ਦੇਖ ਰਹੀ ਆ ਵੀ ਗੱਡੀ ਆ ਰਹੀ ਆ ਸਾਹਮਣੇ ਤਰੜੜ ਕੇ ਜਾ ਰਹੀ ਆ ਤੇ ਫਿਰ ਦੋਸ਼ੀਆਂ ਨੂੰ ਜ਼ਮਾਨਤਾ ਦੇ ਦੇਣੀਆਂ ਔਰ ਇਹਦਾ ਇਹਦਾ ਫਾਸਟ ਟਰੈਕ ਦੇ ਵਿੱਚ ਜਾ ਕੇ ਮਸਲੇ ਦਾ ਹੱਲ ਨਾ ਕਰਨਾ ਮਤਲਬ ਮੈਨੂੰ ਲੱਗਦਾ ਇਹ ਗਾਹਾਂ ਵੀ ਘਟਨਾ ਵਾਪਰ ਦੀਆਂ ਗਨਜਾਸ਼ਾਂ ਵਧਾਉਂਦਾ ਵਾ ਤੇ ਇਸ ਕਰਕੇ ਇਸ ਮੁੱਦੇ ਤੇ ਤੇ ਜਿਹੜੀਆਂ ਮੋਰਚੇ ਦੀਆਂ 12 ਮੰਗਾਵਾ ਉਹਦੇ ਵਿੱਚੋਂ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਸਭ ਤੋਂ ਵੱਡਾ ਮਸਲਾ ਸਾਡਾ ਸੀ 250 ਅਨਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਅਰੇ ਤੋਂ ਕਹਾ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ ਫਸਲੀ ਬੀਮਾ ਦੋਜਨਾ ਇਹ ਚਲਾਈ ਜਾਵੇ ਇਹਦੇ ਨਾਲ ਦੀ ਨਾਲ ਜਿਵੇਂ ਆਦੀਵਾਸੀਆਂ ਦੀ ਸਭਦਾਨ ਦੀ ਪੰਜਵੀਂ ਸੂਚੀ ਮਜ਼ਦੂਰਾਂ ਦੀ ਨਰੇਗਾ ਤਕਰੀਬਨ ਹੁਮਰ ਮਸਲੇ 12 ਮੰਗਾ ਸਾਡੀਆਂ ਉਹਨਾਂ ਮੰਗਾਂ ਤੇ ਦੇਸ਼ ਵਿਆਪੀ ਅੰਦੋਲਨ 3 ਅਕਤੂਬਰ ਨੂੰ ਹੋਊਗਾ ਤੁਹਾਡੇ ਮਾਧਮ ਨਾਲ ਅਸੀਂ ਅਪੀਲ ਕਰਦੇ ਪੰਜਾਬ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਮਜ਼ਦੂਰ ਮਤਾਵਾ ਪੈਣਾ ਇਸ ਰੇਲ ਰੋਕੋ ਅੰਦੋਲਨ ਵਿੱਚ ਜਿਹੜਾ 12:30 ਤੋਂ ਲੈ ਕੇ 2:30 ਮਿੰਟ ਤੱਕ 2 ਘੰਟੇ ਲਈ ਅਸੀਂ ਸੰਭੋਲਕ ਕੀਤਾ ਸੀਗਾ ਵੀ ਲੋਕਾਂ ਨੂੰ ਬਾਲੀ ਪਰੇਸ਼ਾਨੀ ਨਾ ਆਵੇ ਉਹ ਕੀਤਾ ਜਾਊਗਾ ਉਹ ਜਿਹੜੀਆਂ ਮੇਰੇ ਕੋ ਖਬਰਾਂ ਅਜੇ ਤੱਕ ਤਾਮਨ ਲਾਡੂਚ ਮੱਧ ਪ੍ਰਦੇਸ਼ ਦੇ ਵਿੱਚ ਇਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਰਾਜਸਥਾਨ ਦੇ ਵਿੱਚ ਜੁਪੀ ਦੇ ਵਿੱਚ ਤੇ ਪੰਜਾਬs ਤਾਂ ਹੋਊਗਾ ਦੋਵਾਂ ਫੋਰਮਾਂ ਦਾ ਜਿਹੜਾ ਐਲਾਨ ਆ ਵੀ ਉਹ ਲਗਭਗ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਇਹ ਦੇਸ਼ ਵਿਆਪੀ ਅੰਦੋਲਨ ਸਾਡਾ ਹੋਊਗਾ ਉਹਦੇ ਲਈ ਵੀ ਅਪੀਲ ਕਰਨੀ ਸੀ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਲੋਕ ਉਹਨਾਂ ਵਿੱਚ ਸ਼ਮੂਲੀਅਤ ਕਰਨ ਇਹਦੇ ਨਾਲ ਜਿਹੜਾ ਹੁਣ ਜਿਹੜਾ ਮੌਕੇ ਤੇ ਸਾਡੇ ਸਾਹਮਣੇ ਸੰਕਟ ਆ ਰਿਹਾ ਇੱਕ ਤਾਂ ਹੈਗਾ ਚੋਣੇ ਦੀ ਖਰੀਦਦਾਰੀ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਦੇ ਕੱਲ ਖੇਤੀਬਾੜੀ ਮੰਤਰੀ ਨੇ ਆਪਣੇ ਦਾਅਵੇ ਸੀ ਉਹਨਾਂ ਦੇ ਕਿ ਅਸੀਂ ਅੱਜ ਜਿਹੜੀ ਆ ਉਹ ਝੋਨੇ ਦੀ ਖਰੀਦ ਸ਼ੁਰੂ ਕਰਵਾ ਦੇਵਾਂਗੇ ਅਸੀਂ ਕਿੰਨੇ ਚੱਲ ਐਹੀਂ ਹੋਵੇ ਕਿ ਪੰਜਾਬ ਸਰਕਾਰ ਦੇ ਦਾਅਵੇ ਸੱਚੇ ਹੋ ਜਾਣ ਪਰ ਜਿੱਥੋਂ ਤੱਕ ਗਰਾਊਂਡ ਰਿਐਲਿਟੀ ਆ ਕਿ ਮੌਕੇ ਦੀ ਪੋਜੀਸ਼ਨ ਕੀ ਆ ਸਾਨੂੰ ਨਹੀਂ ਲੱਗਦਾ ਖਰੀਦ ਅੱਜ ਸ਼ੁਰੂ ਹੋ ਪਾਉਗੇ ਉਹਦੇ ਕਾਰਨ ਆ ਵੀ ਆਰਟੀਆ ਹੜਤਾਲ ਤੇ ਨੇ ਉਹਨਾਂ ਦਾ ਆਪਣਾ ਮੁੱਦਾ ਵੀ ਇੱਕ ਤਾਂ ਉਹਨਾਂ ਦਾ ਕਮਿਸ਼ਨ ਨੂੰ ਲੈ ਕੇ ਮਸਲਾ ਇੱਕ ਉਹਨਾਂ ਦੇ ਹੋਰ ਇਹਨਾਂ ਮਸਲੇ ਹੈਗੇ ਜਿੰਨਾ ਕਰਕੇ ਉਹ ਆੜੇ ਹੋਏ ਹੈਗੇ ਆ ਉਹ ਕਹਿੰਦੇ ਵੀ ਤੁਸੀਂ ਸਾਨੂੰ ਜਬਰੀ ਬੋਰੀਆਂ 'ਚ ਜਾਂ ਝੋਨਾ ਤੋਲਣ ਵਾਸਤੇ ਕਹੋਗੇ ਅਗਲੇ ਬੰਨੇ ਲਿਫਟਿੰਗ ਦੀ ਕੋਈ ਗਟਿਆਸ਼ ਨਹੀਂ ਹੈਗੀ ਜਿਹੜੇ ਮਿਲਰਸ ਨੇ ਜਿੱਥੇ ਸੈਲਡਰਾਂ ਤੇ ਝੋਨਾ ਲੱਗਣਾ ਉਹ ਕਹਿੰਦੇ ਵੀ ਸਾਡੇ ਕੋਲ ਸਪੇਸ ਨਹੀਂ ਹੈਗੀ ਜਗ੍ਹਾ ਨਹੀਂ ਹੈਗੀ ਕਿਉਂਕਿ ਕੇਂਦਰ ਨੇ ਸਮੇਂ ਸਿਰ ਸਾਡੇ ਚੌਲ ਚੱਕੇ ਨਹੀਂ ਹੈਗੇ ਤਾਂ ਜਿਹੜਾ ਪੰਜਾਬ ਸਰਕਾਰ ਨੇ ਲਿਖਿਆ ਸੀ ਵੀ 20 ਲੱਖ एलएमटी ਜਿਹੜਾ ਚਾਹ ਉਹ ਦਸੰਬਰ ਤੱਕ ਚੱਕਿਆ ਜਾਵੇ ਜਿਹੜਾ ਉਹਨਾਂ ਦੀ ਖਬਰ ਆ ਉਹ 15 ਲੱਖ ਐਲਐਮਟੀ ਚਾਹ ਚੱਕਣ ਦੀ ਗੱਲ ਕਰ ਰਹੇ ਆ ਪੰਜਾਬ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਇਹ ਮਸਲੇ ਦਾ ਹੱਲ ਹੋ ਜਾਊਗਾ ਪਰ ਵਕਤੀ ਤੌਰ ਤੇ ਸਾਨੂੰ ਕੋਈ ਹੱਲ ਹੁੰਦਾ ਨਜ਼ਰ ਆਉਂਦਾ ਨਹੀਂ ਹੈ ਵੀ ਇਹ ਚੀਜ਼ਾਂ ਕਿਤੇ ਸਿਰੇ ਲੱਗਣਗੀਆਂ ਤੋਂ ਇਸ ਕਰਕੇ ਸਾਡਾ ਵੀ ਕਹਿਣਾ ਵੀ ਜੇ ਮੰਡੀਆਂ ਵਿੱਚ ਝੋਨਾ ਨਾ ਚੱਕਿਆ ਗਿਆ ਜੇ ਸਮੱਸਿਆ ਆਈ ਜਿਵੇਂ ਹਜੇ ਮੰਡੀਆਂ 'ਚ ਝੋਨਾ ਆਈ ਨਹੀਂ ਰਿਹਾ ਸ਼ਾਇਦ ਪਟਿਆਲੇ ਜ਼ਿਲ੍ਹੇ 'ਚ ਜ਼ਿਆਦਾਤਰ ਆਊਗਾ ਕੁਝ ਜ਼ਿਲ੍ਹਿਆਂ 'ਚ ਆ ਰਿਹਾ ਕੁਝ ਦਿਨ ਦਨਾ ਚਾਊਗਾ ਜੇ ਨਾ ਰੁਕਿਆ ਫਿਰ ਭਾਈ ਪੰਜਾਬ ਜਾਮ ਹੋਊਗਾ ਔਰ ਪੰਜਾਬ ਜਾਮ ਵਾਸਤੇ ਕੇਂਦਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਤੁਹਾਨੂੰ ਪਤਾ ਦੇਖੋ ਸਾਡੇ ਨਾਲ ਕੇਂਦਰ ਜਮ੍ਹਾਂ ਸਾਨੂੰ ਮਾਰਨ ਵਾਲੀਆਂ ਗੱਲਾਂ ਕਰਦਾ ਖਤਮ ਕਰਨ ਵਾਲੀਆਂ ਗੱਲਾਂ ਕਰਦਾ ਕਿਉਂਕਿ ਪੰਜਾਬੀ ਅੰਦੋਲਨ ਕਰ ਰਹੇ ਆ ਸਾਰਾ ਕ੍ਰੈਸਿਸ ਜੋ ਨੇੜਾ ਵੀ ਉਹਦਾ ਉਹਨਾਂ ਦਾ ਕ੍ਰੀਏਟ ਕੀਤਾ ਹੋਇਆ ਬਾਸਮਤੀ ਹਿੰਦੁਸਤਾਨ ਵਿੱਚ ਨਾ ਤਾਂ ਇਹ ਬਹੁਤੀ ਵਿਕਦੀ ਆ ਨਾ ਇਹਦੇ ਬਾਜ਼ਾਰਾਂ ਵਿੱਚ ਇਹਦੇ ਖਪਤਕਾਰ ਆ ਜਿਆਦਾਤਰ ਖਬਤਾਂ ਇਹਦੀ ਵਿਦੇਸ਼ਾਂ ਵਿੱਚ ਖਾਸ ਕਰਕੇ ਮਿਡਲ ਈਸਟ ਦੇ ਵਿੱਚ ਹੁੰਦੀ ਆ ਔਰ ਬਾਸਮਤੀ ਦੁਨੀਆ ਦੇ ਵਿੱਚ ਇਕੱਲੇ ਦੋ ਪੰਜਾਬ ਆ ਸਾਡੇ ਵਾਲਾ ਪੰਜਾਬ ਤੇ ਪਾਕਿਸਤਾਨ ਦਾ ਪੰਜਾਬ ਉੱਥੇ ਇਹ ਪੈਦਾ ਹੁੰਦੀ ਸਪੈਸ਼ਲ ਚੀਜ਼ ਔਰ ਐਤ ਕੀ ਇਹਦੀ ਕਮੰਤਰੀ ਮੰਡੀ ਵਿੱਚ ਡਾਲਰ ਦੀ ਕੀਮਤ ਵੀ ਵਧੀ ਸੀ ਇਹ ਡਾਲਰ ਕਮਾ ਕੇ ਦਿੰਦੀ ਆ ਤਾਂ ਕੇਂਦਰ ਦੀ ਬੇਰੁਖੀ ਕਰਕੇ ਔਰ ਪੰਜਾਬ ਸਰਕਾਰ ਦੀ ਬੇਰੁਖੀ ਕਰਕੇ ਇਸ ਵੇਲੇ ਮੰਡੀਆਂ 'ਚ ਭਾਅ 50% ਕਰੈਸਸ ਕਰਕੇ ਨੇ ਤਾਂ ਇਹ ਫਿਰ ਮੈਂ ਕਹਿਣਾ ਜਿਹੜੀ ਖੇਤੀ ਭੁਪਿੰਤਾ ਦੀ ਗੱਲ ਕਰ ਰਹੇ ਨੇ ਫਿਰ ਇਹ ਵੀ ਇਹ ਖੇਤੀ ਪਾਲਸੀ ਵਿੱਚ ਭਾਈ ਜੜੀਆਂ ਫਸਲਾਂ ਖੇਤੀ ਭੁਪਿੰਤਾ ਦੇ ਦਾਇਰੇ ਜਾ ਰਹੀਆਂ ਉਹਨਾਂ ਨੂੰ ਤੁਸੀਂ ਖਤਮ ਕਰ ਰਹੇ ਜੇ ਤਾਂ ਫਿਰ ਝੋਨੇ ਕਣਕ ਜੋ ਕਿਸਾਨ ਕਦੀ ਵੀ ਨਿਕਲ ਨਹੀਂ ਪਾਊਗਾ ਇਸ ਕਰਕੇ ਉਹਦੇ ਵੀ ਮੰਗ ਕਰਦੇ ਆ ਵੀ ਉਹਦੀਆਂ ਕੀਮਤਾਂ ਸਟੇਰ ਕੀਤੀਆਂ ਜਾਣ ਜੋ ਬਣਦਾ ਰੇਟ ਹੈ ਸਾਨੂੰ ਮੰਡੀ ਜੇ ਪਿਛਲੇ ਸਾਲ 3500 ਤੋਂ 4000 ਰੁਪਏ ਕੀ ਭਾਈ ਹੁਣ 2200 ਰੁਪਏ ਵੇਚ ਕੇ ਕਿਸਾਨ ਨੂੰ ਕਿਹੜਾ ਕੋਈ ਫਾਇਦਾ ਹੋ ਜੂ ਸੋ ਇਹ ਸਮੱਸਿਆ ਵੀ ਹੈਗੀ DAP ਦਾ ਅਡਕ ਕਰੀਸਸ ਆ ਇਹ ਤਾਂ ਸੌਖੇ ਦੇਖੋ ਮੈਂ ਕਿਹਨਾਂ ਸਮਝਣ ਵਾਲੀਆਂ ਗੱਲਾਂ ਅਸੀਂ ਖਪਤਕਾਰ ਆਂ DAP ਦੇ ਅਸੀਂ ਪੂਰਾ ਰੇਟ ਭਰਦੇ ਸਾਨੂੰ ਚੀਜ਼ ਨਹੀਂ ਮਿਲ ਰਹੀ ਭਈ ਇਹ DAP ਦੀ ਜਿੰਨੀ ਖਰੀਦ ਵੇਚ ਹੁੰਦੀ ਆ ਸਰਕਾਰ ਦੀਆਂ ਆਪਦੀਆਂ ਕੰਪਨੀਆਂ ਲੱਗੀਆਂ ਹੋਈਆਂ ਨੇ ਇਹ ਪੰਜਾਬ ਵਿੱਚ ਪਹਿਲੀ ਵਾਰ ਇੰਨੀ ਵੱਡੀ ਪੱਧਰ ਤੇ ਸੈਂਪਲ ਫੇਲ ਹੋ ਗਏ ਅਜੇ ਤੱਕ ਪੰਜਾਬ ਸਰਕਾਰ ਦੱਸੇ ਵੀ ਕਿਹੜੀ ਫਰਮ ਦਾ ਲਾਇਸੈਂਸ ਕੈਨਸਲ ਕੀਤਾ ਕਿਹੜੀ ਫਰਮ ਦੇ ਖਿਲਾਫ ਕੋ ਕਾਰਵਾਈ ਕੀਤੀ ਕੋਈ ਕਾਰਵਾਈ ਨਾ ਕਾਰਵਾਈ ਕਰਕੇ ਉਹ ਇਹ ਦੱਸ ਰਹੇ ਨੇ ਵੀ ਅਗਲੀ ਵਾਰ ਵੀ ਤੁਹਾਨੂੰ ਡੀਏਪੀ ਨਕਲੀ ਮਿਲੂਗੀ ਔਰ ਡੀਏਪੀ ਦਾ ਕਰਾਈਸਿਸ ਆ ਵੱਡੇ ਪੱਧਰ ਤੇ ਬਲੈਕ ਹੋਣੀ ਆ ਪੰਜਾਬ ਦੇ ਚ ਕਰਜ਼ਈ ਕਿਸਾਨ ਆ ਗਰੀਬ ਕਿਸਾਨ ਆ ਇੱਕ ਤਾਂ ਪਹਿਲੋ ਨਹੀਂ ਸਾਨੂੰ ਪੂਰਾ ਮਿਲਿਆ ਤੇ ਇੱਕ ਬਲੈਕ ਡੀਏਪੀ ਤੋਂ ਅਸੀਂ ਇਹਦੇ ਤੇ ਵੀ ਸਰਕਾਰ ਨੂੰ ਕਹਾਰ ਲਾਈ ਹੋਈ ਆ ਵੀ ਇਹ ਮਸਲੇ ਦਾ ਹੱਲ ਕਰੋ ਕਿ ਜ਼ਰਾ ਹੈਗਾ ਪਰਾਲੀ ਵਾਲਾ ਮਸਲਾ ਇਹ ਪਰਾਲੀ ਵਾਲੇ ਮਸਲੇ ਨੂੰ ਜਿਵੇਂ ਮੈਂ ਅੱਜ ਵੀ ਕਹਿੰਦਾ ਧੋਖਾ ਸਾਨੂੰ ਕਿ ਜਿਵੇਂ ਖਲਣਾ ਇੱਕ ਸਾਨੂੰ ਮੀਡੀਆ ਤੇ ਬਣਨਾ ਸੀ ਮੈਂ ਕਹਿੰਨਾ ਇੱਕ ਇੱਕ ਲੌਜੀਕਲੀ ਗੱਲ ਦੇਖੋ ਵੀ ਜਿਹੜਾ ਵਰਤਮਾਨ 'ਚ ਇਹ ਵਿਗਿਆਨਿਕ ਹੋ ਜਾ ਨੇ ਵੀ ਜੇ ਦੀ ਪਰਾਲੀ ਮੰਨ ਲਓ ਜੇ ਅੱਗ ਵੀ ਲੱਗ ਜੇ ਭਾਵੇਂ ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ 2% ਪ੍ਰਦੂਸ਼ਣ ਹੋਣਾ ਜਿਹੜੇ ਬੰਦੇ ਨੇ 2% ਵਰਤਮਾਨ 'ਚ ਅਕਤੂਬਰ ਐਂਡ ਨਵੰਬਰ 'ਚ ਪ੍ਰਦੂਸ਼ਣ ਕਰਨਾ ਉਹ ਤਾਂ ਐਸ ਵੇਲੇ ਚੈਨਲਾਂ ਦੀਆਂ ਖਬਰਾਂ ਬਣਨੀਆਂ ਲੀਡਿੰਗ ਖਬਰਾਂ ਤੇ ਕੇਂਦਰ ਵਾਲੇ ਅਫਸਰ ਲੱਗੇ ਹੋਏ ਆ ਇਕੱਲੇ ਇਕੱਲੇ ਦੇ ਮਗਰ ਵੀ ਕਿੱਥੇ ਆ ਉਹ ਭਾਈ ਜਿਹੜੇ 52% ਇੰਡਸਟਰੀ ਪੋਲੂਸ਼ਨ ਕਰ ਰਹੀ ਆ ਉਹਦੇ ਤੇ ਕਦੀ ਡਿਬੇਟ ਹੀ ਨਹੀਂ ਅਸੀਂ ਸੁਣੀ ਹੈਗੀ ਜਿਹੜੇ 25% ਆਵਾਜ਼ਾਈ ਦੇ ਸੱਤਨਾ ਕਰਕੇ ਦੇਸ਼ ਵਿੱਚ ਪ੍ਰਦੂਸ਼ਣ ਹੁੰਦਾ 75% ਹੋ ਗਿਆ ਉਹਦੇ ਦੇ ਕਦੀ ਡਿਬੋਟ ਨਹੀਂ ਰਸੋਈ ਦੇ ਬਹੁਤ ਸਾਰੇ ਕਾਰਨ ਨੇ ਪ੍ਰਦੂਸ਼ਣ ਦੇ 98% ਕਾਰਨਾਂ ਤੇ ਕੋਈ ਡਿਬੇਟ ਨਹੀਂ ਹੈ ਤੋਂ ਸਾਨੂੰ ਲੱਗਦਾ ਇਹ ਪ੍ਰਦੂਸ਼ਣ ਦਾ ਮੁੱਦਾ ਘੱਟ ਕੇਂਦਰ ਵਰਸਸ ਸਟੇਟ ਪੰਜਾਬੀ ਵਰਸਸ ਕੇਂਦਰ ਇਹ ਪੋਲੀਟੀਕਲ ਇਸ਼ੂ ਜ਼ਿਆਦਾ ਹੈਗਾ ਸਾਨੂੰ ਜਾਣ ਬੁਝ ਕੇ ਬਦਨਾਮ ਕੀਤਾ ਜਾ ਰਿਹਾ ਔਰ ਦੁੱਖ ਦੀ ਗੱਲ ਆ ਕੀ ਅਦਾਲਤਾਂ ਨੂੰ ਇੰਨਾ ਦੇ ਨਾ ਜੀ ਚੇਤਾ ਹੁੰਦਾ ਹੋਣੀ ਹੀアリング ਹੁੰਦੀ ਆ ਹੀアリング ਹੁੰਦੀ ਓਵੇਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਹੈਗੇ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਗ੍ਰੀਨ ਟ੍ਰਿਬਿਊਨਲ ਦੀਆਂ ਹਦੈਤਾਂ ਨੇ ਵੀ 5 ਕਿਲੇ ਤੋਂ 5 ਕਿਲੇ ਤੋਂ ਹੇਠਾਂ ਤੇ 5 ਕਿਲੇ ਤੋਂ ਉੱਪਰ ਵਾਲੇ ਨੂੰ 5 ਤੇ 15000 ਚ ਮਸ਼ੀਨਰੀ ਦੇ ਦਿਓ ਅਸੀਂ ਅਸੀਂ ਤਾਂ ਕਿਹਾ ਪਰਾਲੀ ਪਈ ਰਹਿੰਦੇ ਨੇ ਖੇਤਾਂ ਤੁਸੀਂ ਚੱਕ ਕੇ ਲੈ ਜਾਓ ਇਹਦਾ ਕੋਈ ਹੱਲ ਕਰਦੇ ਸਾਡੀ ਮਜਬੂਰੀਆ ਹੋਰ ਕੋਈ ਮਾਜੇ ਵਰਗਾ ਜਿਹੜਾ ਖੇਤਰ ਹੈ ਜਿੱਥੇ ਕਮਰਸ਼ੀਅਲ ਦਬਾਬਾ ਵੀ ਹੈਗਾ ਸਬਜ਼ੀਆਂ ਲਈ ਜਿੱਥੇ ਕਮਰਸ਼ੀਅਲ ਕ੍ਰੌਪਸ ਬੀਜੀਆਂ ਜਾਣੀਆਂ ਉੱਥੇ ਪ੍ਰਾਲੀ ਵਾਲਾ ਮਸਲਾ ਬਹੁਤ ਗੰਭੀਰ ਹੋ ਜਾਂਦਾ ਇਹ ਇਹ ਅੱਗ ਲਾਇਆ ਤੋਂ ਬਗੈਰ ਚੱਲਦਾ ਜੇ ਕੋਈ ਸਰਕਾਰ ਹੱਲ ਕਰ ਦਵੇ ਚੰਗੀ ਗੱਲ ਐ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਸਾਰੇ ਪੰਜਾਬ ਦੇ ਕਿਸਾਨਾਂ ਤੇ ਪਈ ਕੇਸ ਪਾ ਦਿਓ ਜੇ ਕੇਸ ਪਾਆਂ ਤੁਹਾਡਾ ਪ੍ਰਾਲੀ ਵਾਲਾ ਮਸਲਾ ਹੱਲ ਹੁੰਦਾ ਤੇ ਪਾ ਕੇ ਦੇਖ ਲਓ ਹੁਣ ਕੇਸ ਪਾਆਂ ਰੈੱਡ ਇੰਟਰੀ ਕਰਿਆ ਮਸਲੇ ਦਾ ਹਾਲਤਾ ਹੋਣਾ ਨਹੀਂ ਤੁਸੀਂ ਮਸਲੇ ਦੇ ਹੱਲ ਵਾਲੇ ਪਾਸੇ ਜਾਓ ਲੋਕਾਂ ਨੂੰ ਡਰਾ ਧਮਕਾ ਕੇ ਮਸਲੇ ਹੱਲ ਨਹੀਂ ਹੁੰਦੇ ਹਾਂ ਤੁਸੀਂ ਖੁਦਾ ਪ੍ਰਚਾਰ ਕਰ ਲੋ ਤੁਸੀਂ ਸਮਝਾ ਲੋ ਕਿਸਾਨਾਂ ਨੂੰ ਤੁਸੀਂ ਕੋ ਹੱਲ ਲੱਭ ਲੋ ਠੀਕ ਹੈ ਗਾਵਾ ਅਰ ਲਾਸਟ ਮੇਰੀ ਬੇਨਤੀ ਸੀ ਵੀ ਜਿਵੇਂ ਕੇਂਦਰ ਸਰਕਾਰ ਜਿਵੇਂ ਕਹਿੰਦੀ ਸੀ ਵੀ ਪੀਸਫੁਲੀ ਟੰਗਣਾ ਜਿਵੇਂ ਖੱਟਰ ਸਾਹਿਬ ਪਿਛਲੇ ਦਿਨੀ ਬੋਲਦੇ ਰਹੇ ਨੇ ਵੀ ਸਾਰਕ ਨੂੰ ਹੱਕ ਹੈਗਾ ਮੈਂ ਸਵਾਲ ਕਰਦਾ ਵੀ ਵਾਂਗਚੂਗ ਜਿਹੜਾ ਲਦਾਖ ਤੋਂ ਚੱਲਿਆ ਉਹਦਾ ਪੀਸਫੁਲੀ ਅੰਦੋਲਨ ਸੀ ਹੁਣ ਦਿੱਲੀ ਪਹੁੰਚਣਾ ਸੀ ਕੱਲ ਹੀ ਰੌਲਾ ਪਾਤਾ ਵੀ ਇੰਪੋਰਟਸ ਆ ਗਈਆਂ ਨੇ ਵੀ ਸਟੇਟ ਨੇੜੇ ਨੀਅਰ ਸਟੇਟ ਦੇ ਲਖਸ਼ਣਾ ਨੇ ਵੀ ਕੋਈ ਸ਼ਰਾਰਤੀ ਵੜ ਰਹੇ ਨੇ ਉਹਨੂੰ ਕੱਲ ਡਿਟੇਨ ਕੀਤਾ ਗਿਆ ਇੱਕ ਤੁਰਿਆ ਜਾ ਰਿਹਾ ਬੰਦਾ ਆਪਣੇ ਸਟੇਟ ਲਈ ਇਹ ਕਹਿ ਰਿਹਾ ਵੀ ਜਿਹੜੀ ਤੁਹਾਡਾ ਵਿਕਾਸ ਮਾਡਲ ਆ ਉਹਦੇ ਨਾਲ ਸਾਡੇ ਲਦਾਖ ਦੇ ਵਿੱਚ ਕੁਦਰਤੀ ਨੇਚਰਲ ਰਿਸੋਰਸਾਂ ਦਾ ਨੁਕਸਾਨ ਹੋ ਰਿਹਾ ਤੇ ਆਪਣੀਆਂ ਮੰਗਾਂ ਲੈ ਕੇ ਜਾ ਰਿਹਾ ਤੁਸੀਂ ਕਿਵੇਂ ਕਹਿ ਸਕਦੇ ਹੋ ਤੇ ਲਦਾਖੀ ਜਿੰਨੇ ਵੀ ਵਿਦਿਆਰਥੀ ਨੇ ਦਿੱਲੀ ਦੇ ਵਿੱਚ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ ਤੇ ਕੇਂਦਰ ਨੰਗਾ ਚਿੱਟਾ ਐਸ ਵੇਲੇ ਜੰਮੂ ਕਸ਼ਮੀਰ 'ਚ ਲਕਸ਼ਣਾ ਨੇ ਜੇ ਐਸ ਵੇਲੇ ਨੰਗਾ ਚਿੱਟਾ ਲੋਕਾਂ ਨੂੰ ਪੀਸਫੁਲੀ ਜਿਹੜਾ ਅੰਦੋਲਨ ਕਰਨ ਦੇ ਅਧਿਕਾਰ ਕੁਚਲ ਰਿਹਾ ਜੋ ਕਿਸਾਨਾਂ ਮਜ਼ਦੂਰਾਂ ਦੇ ਕਦੋਂ ਸਕੇ ਸੀਗੇ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਰੱਜ ਕੇ ਬਾੜਾਂ ਤੇ ਕੁੱਟਿਆ ਔਰ ਰੱਜ ਕੇ ਉਹਨਾਂ ਦੇ ਤਸੀਹਦਤ ਕੀਤਾ ਇਸ ਕਰਕੇ ਕਹਿੰਦੇ ਸੀ ਕਿ ਮੋਦੀ ਸਰਕਾਰ ਕੋਈ ਵੀ ਜਮਹੂਰੀ ਟੰਗਣਾ ਰੋਸ ਪ੍ਰੋਟੈਸਟ ਕਰਨ ਦਾ ਅਸੀਂ ਨਹੀਂ ਸਮਝਦੇ ਹੈਗੇ ਵੀ ਉਹ ਅਧਿਕਾਰ ਦੇ ਰਹੇ ਨੇ ਹਾਂ ਕੋ ਤਬਕਾ ਤਗੜਾ ਹੋ ਜੋਰ ਨਾਲ ਲੜਾਈ ਲੜ ਕੇ ਆਪਣੇ ਮਸਲਿਆਂ ਦਾ ਹੱਲ ਕਰ ਲਵੇ ਮੈਂ ਇਹਨਾਂ ਕਹਿਣਾ ਸੀ ਧੰਨਵਾਦ ਕਿ ਮੇ ਜਿਹੜੀ ਹੈ ਉਹ ਵੀ ਅਸੀਂ ਡਿਮਾਂਡ ਕਰਦੇ ਆਂ ਵੀ 25 ਰੁਪਏ ਸੈਂਟਰ ਨੇ ਪਾਏ ਨੇ ਸੋ ਉਹਦੇ ਮੁਤਾਬਕ ਸਾਡਾ ਜਿਹੜਾ ਗੰਨੇ ਦਾ ਰੇਟ ਆ ਉਹ ਵਧਾਇਆ ਜਾਵੇ ਕਿਉਂਕਿ ਲਾਗਤ ਮੁੱਲ ਹਰ ਸਾਲ ਵਧਦਾ ਪਰ ਗੰਨੇ ਦਾ ਰੇਟ ਜਿਹੜਾ ਆ ਉਹ ਸਰਕਾਰਾਂ ਜਦੋਂ ਸੜਕਾਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਫੇਰੇ ਵਧਾਉਂਦੀਆਂ ਸੋ ਗੰਨੇ ਦਾ ਰੇਟ ਵੀ ਜਿਹੜਾ ਉਹ ਵੀ ਵਧਾਇਆ ਜਾਵੇ ਹੁਣ ਤੁਸੀਂ ਦਿਓ ਜੀ ਸਵਾਲ ਠੀਕ ਹੈ ਅਸੀਂ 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 ਨਹੀਂ ਚਾਹੁੰਦੇ ਵੀ ਧੂਵੇਂ ਨਾਲ ਦੇਖੋ ਇਸ ਸਮੇਂ ਤਾਂ ਖਾਸ ਕਰਕੇ ਜਿਹੜਾ ਸਾਈਡ ਵਾਲੇ ਧੂਆਂ ਵਾ ਇਹ ਖਾਸ ਕਰਕੇ ਜਦੋਂ ਆਪਾਂ ਕਣਕ ਦੀ ਵਾਢੀ ਕਰਦੇ ਹਾਂ ਉਦੋਂ ਇਹ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਉਰਾਲੀ ਵਾਲੇ ਇਸ਼ੂ ਨੂੰ ਬਾਲੀਆਂ ਨਹੀਂ ਆਉਂਦੀਆਂ ਕਿ ਅਸੀਂ ਤਾਂ ਆਪਣੇ ਵੱਲੋਂ ਅਪੀਲ ਕਰਦੇ ਹਾਂ ਵੀ ਜਦੋਂ ਵੀ ਕਿਸਾਨ ਅੱਬਲ ਤੇ ਆਗਣਾ ਲਾਵੇ ਜੇ ਲੋਡ ਪੈਂਦੀ ਆ ਤੇ ਜਦੋਂ ਸੜਕ ਦੇ ਨੇਰੇ ਜਿਹੜਾ ਕੋ ਖੇਤ ਹੈਗਾ ਉਹ ਉਦੋਂ ਲਾਵੇ ਜਦੋਂ ਹਵਾ ਜੜੀ ਆ ਉਹ ਸੜਕਾਂਲੇ ਪਾਸੇ ਨਾ ਹੋਵੇ ਔਰ ਜੇ ਕਿਤੇ ਇਹੋ ਜਿਹੇ ਘਟਨਾ ਵਾਪਰਦੀ ਆ ਤੇ ਅਸੀਂ ਉਹਦਾ ਸਮਰਥਨ ਨਹੀਂ ਕਰਦੇ ਹੈਗੇ ਨਾ ਕਿਸਾਨ ਨਾਲ ਖੜਦੇ ਹੈਗੇ ਵੀ ਇਹ ਠੀਕ ਨਹੀਂ ਹੈਗਾ ਸਾਨੂੰ ਅਜਿਹੀ ਘਟਨਾਵਾਂ ਤੋਂ ਬਚਣਾ ਚਾਹੀਦਾ ਆ ਉਹ ਤੇ ਡੈਕ ਦੇ ਆ ਪਾਸ ਹੋ ਰਹੇ ਜਾਂ ਹੋ ਰਹੇ ਕੋਲ ਫੌਸਲੇ ਉਹਦੇ ਤੇ ਤੁਹਾਡਾ ਕੋਈ ਜਣਾ ਮੈਨੂੰ ਕਿਹੋ ਕਿਹੋ ਕਹਦਾ ਹੋ ਐਕਸਰਸ ਕਰਦਾ ਹਾਂ ਬੰਦ ਨੂੰ ਰਾਮ ਨਹੀਂ ਨਹੀਂ ਦੇਖੋ ਅਸੀਂ ਤੇ ਕਹਿੰਨੇ ਆ ਵੀ ਦੇਖੋ ਰੈੱਡ ਐਂਟਰੀ ਦੇ ਪਿੱਛੇ ਤਾਂ ਸਰਕਾਰ ਦਾ ਕੋਈ ਨਾ ਕੋਈ ਲੌਜਿਕ ਹੈਗਾ ਨਾ ਉਹ ਸਮਝਦੀ ਆ ਵੀ ਰੈੱਡ ਐਂਟਰੀ ਕਿਸਾਨ ਦੀ ਪਾ ਦਾਂਗੇ ਇਹਨੂੰ ਗਾਂ ਖੱਜਲ ਖਰਾਬ ਕਰਾਂਗੇ ਤਾਂ ਇਹ ਜਿਹੜਾ ਵਾ ਗਾਂ ਪਰਾਲੀ ਨੂੰ ਅੱਗ ਨਹੀਂ ਲਾਉਗਾ ਇਹਦਾ ਉਹਨਾਂ ਕੋਲੇ ਲੌਜਿਕ ਹੈ ਅਸੀਂ ਕਹਿੰਦੇ ਆ ਵੀ ਤੁਸੀਂ ਕਿਸੇ ਚੀਜ਼ ਨੂੰ ਜ਼ਬਰਦਸਤੀ ਜ਼ੋਰ ਨਾਲ ਨਾ ਹੱਲ ਨਾ ਕਰੋ ਉਹ ਤੁਸੀਂ ਪਲੇਸ ਇਸ ਤਰੀਕੇ ਨਾਲ ਕਰਦੇ ਹੋ ਵੀ ਤੁਸੀਂ ਗਿਆ ਵੀ ਅਸੀਂ ਕਰਦੇ ਆ ਮੋਟਰਸਾਈਕਲ ਤੇ 52% ਕਰਦੀ ਹੈ ਇੰਡਸਟਰੀ ਉੱਥੇ ਵੀ ਕੋਈ ਨਾ ਸੰਭ ਕਰਦੇ ਨਹੀਂ ਦੁੱਖ ਵਾਲੀ ਗੱਲ ਆ ਦੇਖੋ ਇਹੀ ਦੁੱਖ ਵਾਲੀ ਗੱਲ ਆ ਵੀ ਸਾਡੇ ਸਾਹਮਣੇ ਲੁਧਿਆਣੇ ਦਾ ਰੋਲਾ ਬਹੁਤ ਪੈਂਦਾ ਅੰਮ੍ਰਿਤਸਰ ਦੇ ਵਿੱਚ ਜਿਹੀ ਇੱਕ ਅਮਰ ਕਲਰ ਫੈਕਟਰੀ ਲੱਗੀ ਹੋਈ ਆ ਇਗਲੀ ਕਾਨੂੰਨ ਕਹਿੰਦਾ ਕਾਨੂੰਨ ਬਿਲਕੁਲ ਕਹਿੰਦਾ ਸਪਸ਼ਟਾ ਕਾਨੂੰਨ ਪਰ ਫਿਰ ਵੀ ਜਿਹੜਾ ਪੰਜਾਬ ਸਰਕਾਰ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਆ ਮੈਂ ਕਈ ਵਾਰੀ ਸ਼ਬਦ ਕਹਿਆ ਵੀ ਉਹ ਚ ਕੰਟਰੋਲ ਕਰ ਦੋ ਪ੍ਰਦੂਸ਼ਣ ਬੋਰਡ ਨੂੰ ਕਹਿ ਦਿਓ ਇਹ ਤਾਂ ਕੋਈ ਕਾਰਵਾਈ ਨਹੀਂ ਜੀ ਕਰਦਾ ਹੈਗਾ ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਹੋੜੀ ਮਸਲੇ ਆ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸਾਨ ਇਹ ਗੱਲ ਕਹਿ ਕੇ ਬਚਣਾ ਚਾਹੁੰਦੇ ਨੇ ਪ੍ਰਦੂਸ਼ਣ ਤੋਂ ਅਸੀਂ ਤਾਂ ਕਹਿੰਨੇ ਸਾਡੇ ਇਹ ਮਸਲੇ ਦਾ ਤੁਹਾਡੇ ਕੋਲ ਹੱਲ ਹੈ ਨਹੀਂਗਾ ਅਸੀਂ ਤਾਂ ਸਾਲਾਨਾ 7% ਪ੍ਰਦੂਸ਼ਣ ਕਰ ਰਹੇ ਹਾਂ ਪਰ ਉੱਥੇ-ਉੱਥੇ ਇੰਡਸਟਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੀ ਕਿਉਂ ਨਹੀਂ ਜੀ ਇੰਡਸਟਰੀ ਖਿਲਾਫ ਤਾਂ ਕੋਈ ਮੈਂ ਕਹਿੰਨਾ ਇੱਕ ਇੱਕ ਥਾਂ ਅਸੀਂ ਬੰਦੇ ਭੇਜੇ ਚੈੱਕ ਕਰਨਗੇ ਉਹਨਾਂ ਕੁੱਤੇ ਛੱਡਦੇ ਜੀ ਉੱਥੇ ਤਕੜਾ ਇੰਡਸਟਰੀ ਵਾਲਾ ਸੀ ਜਿਹੜੀ ਉੱਧਰ ਤਾਂ ਪੋਲੂਸ਼ਨ ਵਾਲੇ ਮੂਮ ਨਹੀਂ ਕਰਦੇ ਸੀ ਕਿ ਇਹਨਾਂ ਤੁਹਾਡੇ ਨਾਲ ਅਸੀਂ ਜਾਣਦੇ ਆ ਫੈਕਟਰੀ ਦੇ ਇੰਟਰੂਵਪਲ ਉਹ ਗੇਟ ਨਹੀਂ ਖੋਲਦੇ ਆਪਣੇ ਅੰਮ੍ਰਿਤਸਰ ਦੇ ਵਿੱਚ ਦਾ ਡੀਸੀ ਕੋ ਅਸੀਂ ਇਨਕੁਆਰੀ ਕਰਾ ਕੇ ਪੁਲਿਸ ਨਾਲ ਲਈ ਉਹਨਾਂ ਕੁੱਤੇ ਛੱਡਦੇ ਜੀ ਜਦੋਂ ਪੋਲੂਸ਼ਨ ਵਾਲੇ ਗਏ ਉਹ ਤਾਂ ਐਂ ਕਰਦੇ ਅਗਲੇ ਵਾਰ ਸਤ ਜੀ ਤੁਸੀਂ ਇਹ ਮੀਆਂ ਮੰਗਾਣੇ ਸਟੇਟ ਸਰਕਾਰ ਨੂੰ ਇੱਥੇ ਵੇਖਦੇ ਪਏ ਹਾਂ ਹਾਲਾਂਕਿ ਪਿਛਲੇ ਦਿਨਾਂ ਵੀ ਜਦੋਂ ਮੁਸਮਨ ਦੇ ਸਾਥ ਹੋਰਾਂ ਨੇ ਕੋਲ ਮੀਟਿੰਗ ਕੀਤੀ ਉਹਨਾਂ ਨੇ ਆਪਣੇ ਆਪ ਨੂੰ ਵਿਚੋਲਾ ਦੱਸਿਆ ਸਟੇਟ ਵੀ ਐਸ ਵਕਤ ਮੇਰੀ ਐਕਸ ਸਥਿਤੀ ਕੀ ਸਮਝਦੇ ਹੋ ਕਿ ਕਾਡੀਆਂ ਮੰਗਾਂ ਦੋ ਕਿਸਮ ਦੀਆਂ ਮੰਗਾਂ ਇੱਕ ਤਾਂ ਹੈ ਜਿਹੜੀਆਂ ਡਿਪੈਂਡ ਕਰਦੀਆਂ ਪੰਜਾਬ ਸਰਕਾਰ ਨਾਲ ਪੰਜਾਬ ਸਰਕਾਰ ਦੀਆਂ ਤਾਂ ਅਸੀਂ ਸਟੇਟ ਨੂੰ ਜ਼ਿੰਮੇਵਾਰ ਜਵੇਂ ਖਰੀਦ ਵਾਲਾ ਸਵਾਲ ਹੈ ਇਹ ਕਰਨਾ ਸਟੇਟ ਨੇ ਠੀਕ ਹੈ ਅੱਜ ਹਫੜਾ ਦਫੜੀ ਅੱਜ ਕਿਉਂ ਮੀਡੀਆ ਵੀ ਮੁੱਖ ਮੰਤਰੀ ਸਾਹਿਬ ਦੀ ਸਿੱਧਾ ਡੀਸੀ ਨਾਲ ਗੱਲ ਕਰਨਗੇ ਅਸੀਂ 2 ਮਹੀਨੇ ਪਹਿਲਾਂ ਕੋਈ ਤੁਰਦੇ ਹੈਗੇ ਜਾਂ ਆਪਾਂ ਸੈਂਟਰ ਦਾ ਕ੍ਰਿਟਿਸਿਜ਼ਮ ਕੀ ਕੀਤਾ ਕਦੀ ਕਿ ਸੈਂਟਰ ਸਾਡੇ ਚੌਲ ਨਹੀਂ ਚੱਕ ਰਿਹਾ ਜਾਂ ਇਹ ਨਹੀਂ ਹੋ ਰਿਹਾ ਆਪਾਂ ਉਦੋਂ ਜਾਗਦੇ ਕੋਈ ਕ੍ਰਾਈਸਿਸ ਆ ਜਾਂਦਾ ਇਹਦੇ ਵਾਸਤੇ ਗੰਨੇ ਦੀ ਪੇਮੈਂਟ ਵਾਸਤੇ ਜਿਹੜੇ ਲੋਕਲ ਇਹਨਾਂ ਦੇ ਇਸ਼ੂ ਹੈਗੇ ਨੇ ਉਹਨਾਂ ਵਾਸਤੇ ਤੁਸੀਂ ਪੰਜਾਬ ਸਰਕਾਰ ਨੂੰ ਦੋਸ਼ੀ ਮੰਨਦੇ ਆਂ ਵੀ ਇਹ ਵੀ ਦੋਸ਼ੀ ਹੈਗੇ ਨੇ ਸਾਡਾ ਭਾਈ ਜੀ ਕੋਈ ਵਿਚੋਲਾ ਬਚਾਲਾ ਨਹੀਂ ਹੈਗਾ ਹਾਂ ਦੇਖੋ ਨੀਤੀ ਖਰਾਬ ਹੈ ਨੀਂਦ ਨੀयत ਖਰਾਬ ਕੋਈ ਵਿਚੋਲਾ ਨਹੀਂ ਹੈਗਾ ਸਾਡਾ ਕਿਸਾਨਾਂ ਦਾ ਉਹ ਜਦੋਂ ਮੁੱਦਾ ਬਣ ਜਾਂਦਾ ਰੋਟੀਆਂ ਸੇਕਦੇ ਨੇ ਅਸੀਂ ਤੇ ਕਹਿੰਦੇ ਦੋਵਾਂ ਦੀ ਖਰਾਬ ਆ ਕੇਂਦਰਾ ਦੀ ਵੀ ਖਰਾਬ ਆ ਤੇ ਪੰਜਾਬ ਵਾਲਿਆਂ ਦੀ ਵੀ ਖਰਾਬ ਆ ਕੋਟ ਕੋਸ਼ਵਾਲ ਜਿਹੜਾ ਤੁਸੀਂ ਜਿਹੜਾ ਹੋਰ ਜਿਹੜੇ ਬੈਠੇ ਸੀ 2021 ਜੰਤੂ ਬਰਦੀ ਪਰਮਾਰੀਆ ਆਈਪੀ ਆਈ ਫੋਰੋ ਦੇ ਐਟੀਟਿਊਡ ਤੇ ਹੋਰ ਦੇ ਵੀ ਲਾਪਰੌਪ ਦੇ ਪਿੰਡਤਾਈ ਸਾਹਿਬ ਨੂੰ ਫੋਰ ਸਾਹਿਬ ਜੋ ਤੁਹਾਨੂੰ ਉਮੀਦ ਆਸ ਲੱਗਦੀ ਸੀ ਉਹੋ ਟਾਲੀ ਪਕਾਵੂਰੀ ਲੱਗਦੀ ਹੈ ਫੋਰ ਨਾਲ ਕੀ ਭਾਜੀ ਦੀ ਗੱਲ ਹੈ ਆਬਜ਼ਰਵੇਸ਼ਨ ਅਤੇ ਦੇਖੋ ਦੋ ਗੱਲਾਂ ਨੇ ਮੈਂ ਇਹਦਾ ਵਿਅਕਤੀਗਤ ਜਵਾਬ ਦੂੰ ਕੋ ਮੁਰਚਿਆਂ ਦਾ ਜਵਾਬ ਨਹੀਂ ਇਹ ਬੰਦਾ ਹੁੰਦਾ ਜੋ ਮੈਂ ਅਬਜ਼ਰਵ ਕੀਤਾ ਵੀ ਕੈਪਟਨ ਮਨਿੰਦਰ ਸਿੰਘ ਜੜਾ ਸੀਗਾ ਉਹ ਇਸ ਸੀਮ ਦੇ ਮੁਕਾਬਲੇ ਚੀਜ਼ਾਂ ਨੂੰ ਸਹੀ ਢੰਗ ਨਾਲ ਰੱਖ ਰਿਹਾ ਸੀ ਠੀਕ ਹੈ ਕੇਂਦਰ ਦੇ ਮੁਕਾਬਲੇ ਉਹਦੀ ਬਿਆਨਬਾਜ਼ੀ ਵੀ ਹੁੰਦੀ ਸੀ ਜਿਹੜਾ ਹੋਣ ਵਾਲੇ ਮੁੱਖ ਮੰਤਰੀ ਆ ਇਹ ਵਿਖਾਵਾ ਤਾਂ ਕਰਦੇ ਕਿਸਾਨਾਂ ਦੇ ਨਾਲ ਦਾ ਅਸੀਂ ਦੋ ਤਿੰਨ ਗੱਲਾਂ ਕਹੀਆਂ ਵੀ ਸਾਡੇ ਤਾਂ ਹਰਿਆਣੇ ਦੇ ਹਰਿਆਣੇ ਵਾਲੇ ਅੰਦਰ ਆ ਕੇ ਨਾਕਾ ਲਾ ਕੇ ਬੈਠੇ ਸੀਮ ਸਾਹਿਬ ਏ ਸਾਨੂੰ ਮਾਲ ਮਹਿਕਮਾ ਕਹਿ ਰਿਆ ਤੇ ਤੁਸੀਂ ਉਹਦਾ ਖਲਾਫ ਪਰਚਾ ਕਰੋ ਵੀ ਸਾਡੀ ਟੈਰੀਟਰੀ ਨੂੰ ਕਿਉਂ ਇਸਤੇਮਾਲ ਕੀਤਾ ਸਾਡੀ ਟੈਰੀਟਰੀ 'ਚ ਗੋਲੀ ਕੋ ਚੱਲ ਰਹੀ ਆ ਸਾਡੀ ਟੈਰੀਟਰੀ ਦੇ ਵਿੱਚ ਡਰੋਨਾਂ ਰਾਹੀਂ ਬੰਬਾਰਡ ਕਿਉਂ ਹੋ ਰਹੀ ਆ ਅਸੀਂ ਬਕਾਇਦਾ ਡੱਲੇ ਵਾਲ ਸਾਹਿਬ ਨੇ ਬਿਆਨ ਲੈ ਕੇ ਦਿੱਤਾ ਵੀ ਮੈਂ ਮੇਰਾ ਬਿਆਨ ਲੈ ਲਓ ਕਨ ਐਫ ਆਈ ਆਰ ਕਰੋ ਜਦੋਂ ਸੁਭਕਰਨ ਸ਼ਹੀਦ ਹੋ ਗਿਆ ਉਦੋਂ ਜ਼ੀਰੋ ਐਫ ਆਈ ਆਰ ਤੇ ਵੀ ਦੇਖ ਲਓ ਕਿੰਨੇ ਦਿਨੋਂ ਉਹਦੀ লাশ ਪਈ ਰਹੀ ਤਾਂ ਮੈਨੂੰ ਲੱਗਦਾ ਵੀ ਜਿਹੜਾ ਇੱਕ ਸੀਐਮ ਨੂੰ ਪੰਜਾਬੀਆਂ ਦਾ ਸੀਐਮ ਬਣ ਕੇ ਤੜਲੇਨਾ ਲੜਨਾ ਚਾਹੀਦਾ ਕੇਂਦਰ ਦੇ ਖਿਲਾਫ ਭਾਵੇਂ ਅਸੀਂ ਕੈਪਟਨ ਮੰਦਰ ਨੂੰ ਇਹ ਨਹੀਂ ਕਹਿੰਦੇ ਬਰੀ ਨਹੀਂ ਕਰਦੇ ਕੋਆ ਬਟ ਉਹ ਕਿਸੇ ਹੱਦ ਤੱਕ ਇਹਦੇ ਨਾਲੋਂ ਚੰਗੇ ਢੰਗ ਨਾਲ ਚੀਜ਼ਾਂ ਨੂੰ ਰੱਖ ਰਿਹਾ ਸੀ ਇਹ ਚੰਗੇ ਢੰਗ ਨਾਲ ਸਾਨੂੰ ਰੱਖਦੇ ਨਹੀਂ ਜਾਂ ਸਾਨੂੰ ਲੱਗਦਾ ਡਰ ਦੇ ਨਜ਼ਰ ਆਉਂਦੇ ਵੀ ਸੈਂਟਰ ਦਾ ਦਬਾਅ ਹੀ ਇੰਨਾ ਮੰਨ ਰਿਹਾ ਹੈ ਕਈਆਂ ਚੀਜ਼ਾਂ ਦੇ ਵਿੱਚ ਪੋਲਿਟੀਕਲ ਤੌਰ ਤੇ ਜਿਵੇਂ ਬਾਹਰ ਨਾ ਚਾਹੀਦਾ ਮੈਂ ਤੁਹਾਨੂੰ ਤੀਜੇ ਸੀਐਮ ਦੀ ਗੱਲ ਕਰਦਾ ਜਿਨ੍ਹਾਂ ਦੀ ਹੁਣ ਕਾ ਸਰਕਾਰ ਆਉਂਦੀ ਆਸ ਨਹੀਂ ਉਹਦਾ ਸਿੱਧੇ ਉੱਥੋਂ ਸ਼ੁਰੂ ਹੁੰਦੇ ਨੇ ਵੀ ਸੈਂਟਰ ਸਾਡੀ ਦੁਸ਼ਮਣਾਂ ਦੀ ਇੰਨਾ ਜੀ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੁਕਾਬਲੇ ਤਾਂ ਇਹਨਾਂ ਦੇ ਪ੍ਰਚਾਰ ਪੋਪਗੰਡਾ ਵਧੀਆ ਕਰ ਜਾਂਦੇ ਆ ਸਾਡੇ ਵਾਲੇ ਸੀਐਮ ਨੂੰ ਤਾਂ ਸੈਂਟਰ ਦੇ ਖਿਲਾਫ ਪ੍ਰਚਾਰ ਪ੍ਰੋਪਗੈਂਡਾ ਵੀ ਨਹੀਂ ਕਰਨਾ ਹੁੰਦਾ ਵੀ ਕਈਆਂ ਮੁੱਦਿਆਂ ਤੇ ਸੀਐਮ ਨੇ ਬਿਆਨ ਬਾਜੀ ਬੜਾ ਆਪਣਾ ਉਹ ਕਿਉਂ ਕਰਦੇ ਆ ਇਹ ਵੀ ਕਹਿੰਦੇ ਆ ਵੀ ਇਸ ਤਰ੍ਹਾਂ ਕਰ ਰਿਹਾ ਸਰਕਟਾਉਂਦਾ ਨਾ ਨਾ ਉਹਨਾਂ ਕਿਸਾਨਾਂ ਵਾਲੇ ਮਸਲੇ ਤੋਂ ਉਹਨਾਂ ਮੁਖਰ ਹੋ ਕੇ ਨਹੀਂ ਬੋਲਦੇ ਤੁਸੀਂ ਕੋਈ ਬਿਆਨ ਲੈ ਆਓ ਉਹਨਾਂ ਦਾ ਨਾ ਨਾ ਮੈਂ ਤਾਂ ਉਹ ਵਿਚੋਲਾ ਸਾਡਾ ਕਹਿੰਦੇ ਨੇ ਵਿਚੋਲਾ ਸਾਹਿਬ ਤਾਂ ਉਹਨਾਂ ਨੇ ਖੜਦੇ ਜੋ ਪੰਜਾਬ 'ਚ ਘਟਨਾਵਾਂ ਸੀ ਤਾਂ ਪੰਜ-ਸੱਤ ਬੰਦੇ ਇਹਨਾਂ ਦੇ ਬਾਰਡਰਾਂ ਤੋਂ ਹਰਿਆਣਾ ਗਵਰਨਮੈਂਟ ਦੇ ਜਾਂ ਦਿੱਲੀ ਦੀ ਸੀਆਈਡੀ ਦੇ ਫੜ ਕੇ ਫੜਾਤੇ ਵੀ ਆ ਸ਼ਰਾਪਤ ਕਰ ਰਹੇ ਆ ਕੋਈ ਕਾਰਵਾਈ ਨਹੀਂ ਇਹ ਕੋਈ ਐਫਆਈਆਰ ਲਿਖ ਲੈਂਦਾ ਵੀ ਤੁਹਾਡੇ ਬੰਦੇ ਪੰਜਾਬ ਦੀ ਟੈਰੀਟਰੀ 'ਚ ਆ ਕੇ ਸ਼ਰਾਪ ਇਹਦਾ ਮਤਲਬ ਪੰਜਾਬ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ ਤੁਸੀਂ ਦਾ ਸਪਸ਼ਟ ਪੁੱਛਿਆ ਇਹਨਾਂ ਨੂੰ ਵੀ ਇਹਦਾ ਜਵਾਬ ਦੋ ਵੀ ਤੁਹਾਡਾ ਤੇ ਸੈਂਟਰ ਨਾਲ ਜੁਆਇੰਟ ਆਪਰੇਸ਼ਨ ਸੀ ਤੁਸੀਂ ਕੀ ਕੋਆਰਡੀਨੇਟ ਕਰ ਰਹੇ ਹੋ ਸੈਂਟਰ ਦੇ ਨਾਲ ਹਾਂ ਫਿਰ ਤਾਂ ਅਸੀਂ ਤਾਂ ਕਹਿੰਨੇ ਨਾ ਵੀ ਜਦੋਂ ਥੋੜੇ ਆਲੇ ਪਾਸੋਂ ਫਰਕ ਲੱਗਦਾ ਕੀ ਕੋਆਰਡੀਨੇਟ ਕਰਦੇ ਜੇ ਫਿਰ ਤਾਂ ਮੈਨੂੰ ਲੱਗਦਾ ਵੀ ਮੈਂ ਇਹ ਵਿਅਕਤੀਗਤ ਤੌਰ ਤੇ ਦੋਵਾਂ ਸਰਕਾਰਾਂ ਨੂੰ ਦੇਖਿਆ ਅਸੀਂ ਨਹੀਂ ਕਹਿੰਦੇ ਕੋਈ ਕਮੀ ਕਾਂਗਰਸ ਦੀ ਨਹੀਂ ਕਾਂਗਰਸ 'ਚ ਵੀ ਕਮੀਆਂ ਕੈਪਟਨ ਰਮਿੰਦਰ 'ਚ ਵੀ ਕਮੀਆਂ ਹੁਣ ਉਹ ਪੱਟਪਾ ਚਲਾ ਗਿਆ ਬਟ ਇਹਦੇ ਨਾਲੋਂ ਵਧਿਆ ਰੱਕ ਟੱਕਦਾ ਸੀਗਾ ਕਿਸੇ